ਹਾਲ ਹੈ ਯਾਰ ਤੁਹਾਡਾ ਸਾਰਿਆਂ ਦਾ ਹੈ। ਇਹ ਦੂਰੋਂ ਦੂਰ, कहाँ से आए हो भैया आप?
ਇਹ ਬਤਾਓ।
ਗਾਜ਼ੀਆਬਾਦ, ਗਾਜ਼ੀਆਬਾਦ।
ਗਾਜ਼ੀਆਬਾਦ ਤੋਂ ਇਹ ਲੋਕ ਆਏ ਨੇ ਭਰਾ, ਯੂਪੀ ਤੋਂ। ਇਹ ਜੇ ਸੇਵਾ ਕਰਨ ਆਏ ਨੇ ਤੇ ਤੁਸੀਂ ਕੀ ਗੱਲ ਖੋਹ ਖੋਹ ਕੇ ਸਮਾਨ ਲੈ ਕੇ ਜਾਓਗੇ? ਕੌਣ ਪੈਂਦਾ ਜੀ? ਤੁਸੀਂ
ਹੈਂ? ਮੈਂ ਨਾ ਲਿਆ ਭਰਾਵਾ।
ਨਹੀਂ, ਤੁਸੀਂ ਵੀ ਸਮਾਨ ਇਕੱਠਾ, ਹੁਣ ਤੁਹਾਡੇ ਬੀਬੀ ਹੱਥ 'ਚ ਸਮਾਨ ਹੈ, ਤੁਸੀਂ ਇੱਥੇ ਕੀ ਕਰਦੇ?
ਭਰਾਵਾ, ਕੱਪੜੇ ਦੀਆਂ ਬੁੜੀਆਂ ਆਈਆਂ ਨੇ ਤੇ ਚਾਂਦੀ
ਨਹੀਂ, ਤੁਹਾਡੇ ਹੱਥ 'ਚ ਸਮਾਨ ਹੈ, ਤੁਸੀਂ ਜਾਓ ਜੀ, ਘਰੋਂ ਘਰੀ ਹੋਵੋ ਫਿਰ। ਤੁਸੀਂ ਇੱਥੇ ਕਾਹਤੋਂ ਖੜੇ ਜੀ ਸਾਰੇ ਜਣੇ? ਇਹਨਾਂ ਨੇ ਤਾਂ ਲੋੜ
ਬੁੜੀਆਂ ਗਲ ਪੈਂਦੀਆਂ ਨੇ ਤੇ ਤਾਂ ਹੀ ਇੱਥੇ ਹੁੰਦਾ ਹੈ।
ਇਹ ਲੋੜਵੰਦਾਂ ਕਰਕੇ ਹੈ, ਲੋੜਵੰਦਾਂ।
छीनने को लेके जा रहे हैं सामान।
आपका सामान छीना है?
ये यहाँ तो अगर बांटने लग जाते हो।
अरे, आप गाड़ी निकालिए, हम गाड़ी निकलवाते हैं आपकी।
निकलवा दो सर हमारे।
ਬੜੇ ਜ਼ੋਰ ਨਾਲ ਇਹ ਬਾਊ, ਆਪਣੇ ਮੌਲਵੀ ਸਾਹਿਬ ਪਏ ਸੀ, ਮੈਨੂੰ ਕਹਿੰਦੇ, "ਸਰਦਾਰ ਜੀ, ਆਇਓ ਅੱਗੇ।" ਇਹ ਬਿਲਕੁਲ ਘਬਰਾ ਗਏ ਸੀ। ਸਾਰਾ ਮੁਲਕ ਇੰਨਾ ਜ਼ਿਆਦਾ ਜ਼ੋਰ ਦੇ ਨਾਲ, ਮੈਂ ਆਪਣਾ ਪਿੱਛੇ ਨਾ ਕਟਰ ਲਾ ਦਿਓ, ਸ਼ਟਰ, ਕੱਪੜਾ ਲਾ ਦਿਓ, ਥੱਲੇ ਆ ਜਾਓ। ਇਹ ਫਿਰ ਨੀਚੇ ਆਏ।